ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਸਰਕਾਰ ਦੀਆਂ ਨੀਤੀਆਂ ਨੂੰ ਲੈ ਕੇ ਵਾਰਡ ਨੰਬਰ ਤਰੇਹਠ ਦੇ ਸੇਵਾਦਾਰ ਅਤੇ ਹਰੀਪੁਰਾ ਇਸਲਾਮਾਬਾਦ ਮੰਡਲ ਮਹਿਲਾ ਮੋਰਚਾ ਪ੍ਰਧਾਨ ਸ਼੍ਰੀਮਤੀ ਕਮਲੇਸ਼ ਕੁਮਾਰੀ ਜੀ ਦੇ ਦਫ਼ਤਰ ਹਰੀਪੁਰੇ ਵਿਖੇ ਲਗਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਹਲਕਾ ਸੈਂਟਰਲ ਇੰਚਾਰਜ ਡਾਕਟਰ ਰਾਮ ਚਾਵਲਾ ਜੀ, ਹਲਕਾ ਵੈਸਟ ਇੰਚਾਰਜ ਕੁਮਾਰ ਅਮਿਤ ਜੀ, ਅੰਮ੍ਰਿਤਸਰ ਐਸਸੀ ਮੋਰਚਾ ਮਹਾਮੰਤਰੀ ਅਮਿਤ ਕੁਮਾਰ ਭਗਤ ਮਿੰਟੂ, ਐਸਸੀ ਮੋਰਚਾ ਸੈਕਟਰੀ ਕਿਸ਼ਨ ਲਾਲ, ਮਹਾਮੰਤਰੀ ਸੁਨੀਲ ਸਹਿਗਲ, ਮੰਡਲ ਮਹਾਮੰਤਰੀ ਅਸ਼ੋਕ ਮਨਚੰਦਾ ਜੀ, ਮੰਡਲ ਵਾਈਸ ਪ੍ਰਧਾਨ ਸੁਖਦੇਵ ਭਗਤ ਜੀ, ਮੰਡਲ ਸੈਕਟਰੀ ਅਸ਼ੋਕ ਭਗਤ ਜੀ, ਡੈਮਗੰਜ ਮੰਡਲ ਐਸਸੀ ਮੋਰਚਾ ਸੈਕਟਰੀ ਪ੍ਰਿਆ ਜੀ ਅਤੇ ਪਾਰਟੀ ਦੇ ਹੋਰ ਕਾਰਜਕਰਤਾ ਵੀ ਮੌਜੂਦ ਸਨ।
ਨਮਸਕਾਰ ਜੀ। ਅੱਜ ਡੈਮਗੰਜ ਜਿਹੜਾ ਹਲਕਾ ਸੈਂਟਰ ਨੂੰ ਪੈਂਦਾ ਹੈ, ਉਹਦੇ ਕਮ ਵਾਰਡ ਨੰਬਰ ਤਰੇਹਠ ਰਾਮ ਚਾਵਲਾ ਜੀ ਦੀ ਅਧਿਅਕਸ਼ਤਾ 'ਚ, ਕਮਲੇਸ਼ ਜੀ ਦੀ ਅਧਿਅਕਸ਼ਤਾ 'ਚ ਤੇ ਮੈਂ ਅਮਿਤ ਜੀ ਦੀ ਅਧਿਅਕਸ਼ਤਾ 'ਚ ਜਿਹੜਾ ਅੱਜ ਇੱਥੇ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਦਾ ਜਿਹੜਾ ਕੈਂਪ ਲੱਗਿਆ ਹੈ, ਉਹਦੇ 'ਚ ਰਾਮ ਚਾਵਲਾ ਜੀ ਨੇ ਮੈਨੂੰ ਉਚੇਚੇ ਤੌਰ ਤੇ ਕਿਹਾ ਸੀ ਕਿ ਵੀ ਤੁਸੀਂ ਆਇਓ ਤੇ ਇਹਦੇ ਸਾਡੀ ਮਦਦ ਕਰਿਓ, ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇੱਥੇ ਬੁਲਾਇਆ। ਤੇ ਤਕਰੀਬਨ ਤਕਰੀਬਨ ਅੱਜ ਇੱਥੇ ਦੋ ਸੌ ਕਨੈਕਸ਼ਨ ਜਿਹੜੇ ਭਾਰਤ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਦੇ ਜਿਹੜੇ ਅਸੀਂ ਕਨੈਕਸ਼ਨ ਫਾਰਮ ਭਰੇ ਹੈ, ਤੇ ਮੈਂ ਆਸ਼ਾ ਕਰਦਾ ਕਿ ਉਹਨਾਂ ਨੂੰ ਸਾਰਿਆਂ ਨੂੰ ਇਹ ਕਨੈਕਸ਼ਨ ਜ਼ਰੂਰ ਮਿਲਣਗੇ। ਤੇ ਆਉਣ ਵਾਲੇ ਟਾਈਮ 'ਚ ਜਿੰਨੀ ਵੀ ਮੋਦੀ ਜੀ ਦੀ ਜਿੰਨੀ ਵੀ ਜਿਹੜੀ ਸੰਕਲਪ ਯਾਤਰਾ ਜਿਹੜੀ ਨਿਕਲੀ ਹੈ, ਉਹਦੇ ਮਾਧਿਅਮ ਨਾਲ ਜਿੰਨੀ ਵੀ ਉਹਨਾਂ ਦੀ ਯੋਜਨਾਵਾਂ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ, ਉਹ ਸਾਰੇ ਲਾਭਾਰਥੀਆਂ ਨੂੰ ਜ਼ਰੂਰ ਮਿਲੇਗੀ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਵਚਨ ਦਿੰਦਾ। ਬਹੁਤ ਬਹੁਤ ਧੰਨਵਾਦ।
ਅੱਜ ਡੈਮਗੰਜ ਤਰੇਹਠ ਨੰਬਰ ਵਾਰਡ ਦੇ ਵਿੱਚ ਕਮਲੇਸ਼ ਭੈਣ ਜੀ ਸਾਡੇ ਮਹਿਲਾ ਮੋਰਚਾ ਦੇ ਅਧਿਅਕਸ਼ਾ ਨੇ ਮੰਡਲ ਦੀ, ਔਰ ਮਿੰਟੂ ਜੀ ਸਾਡੇ ਅਮਿਤ ਜੀ, ਉਹਨਾਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ ਸਾਡੇ ਵੈਸਟ ਹਲਕੇ ਦੇ ਇੰਚਾਰਜ ਕੁਮਾਰ ਅਮਿਤ ਜੀ ਵਿਸ਼ੇਸ਼ ਰੂਪ 'ਚ ਆਏ, ਸਾਡੇ ਮੋਨੂ ਮਹਾਜਨ ਜੀ ਮੰਡਲ ਪ੍ਰਧਾਨ ਵੀ ਉਪਸਥਿਤ ਹੋਏ, ਸਾਡੇ ਦੋਵੇਂ ਜਨਰਲ ਸੈਕਟਰੀ ਮਨਚੰਦਾ ਜੀ ਔਰ ਸੁਨੀਲ ਸਹਿਗਲ ਜੀ ਜਿਹੜੇ ਇੱਥੋਂ ਹੀ ਹਰੀਪੁਰੇ ਦੇ ਰਹਿਣ ਵਾਲੇ, ਉਹਨਾਂ ਨੇ ਵਿਸ਼ੇਸ਼ ਪ੍ਰਬੰਧ ਕੀਤਾ ਸਾਰਾ। ਔਰ ਤਕਰੀਬਨ ਤਕਰੀਬਨ ਦੋ ਸੌ ਲੋਕਾਂ ਦਾ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਮੋਦੀ ਸਰਕਾਰ ਕੀ ਗਰੰਟੀ, ਮੋਦੀ ਸਰਕਾਰ ਦੀ ਵੈਨ ਆਈ, ਮੋਦੀ ਸਾਹਿਬ ਨੇ ਗਰੰਟੀ ਦਿੱਤੀ ਹੈ ਕਿ ਜਿਹੜੇ ਅਸੀਂ ਦੋ ਸੌ ਲੋਕਾਂ ਦੇ ਕਨੈਕਸ਼ਨ ਭਰੇ ਨੇ, ਜਿਨ੍ਹਾਂ ਦੇ ਘਰ 'ਚ ਗੈਸ ਦਾ ਕਨੈਕਸ਼ਨ ਨਹੀਂ ਹੈ, ਉਹਨਾਂ ਨੂੰ ਫ੍ਰੀ ਆਫ ਚਾਰਜ, ਕੋਈ ਪੈਸਾ ਨਹੀਂ ਲੱਗੇਗਾ, ਉਹਨਾਂ ਨੂੰ ਸਿਲੰਡਰ ਵੀ, ਚੁੱਲ੍ਹਾ ਵੀ, ਔਰ ਬਾਅਦ 'ਚ ਜਿਹੜੀ ਗੈਸ ਦੀ ਭਰਾਈ ਹੈ ਉਹ ਵੀ ਸਬਸਿਡੀ ਰੇਟ ਤੇ ਕੀਤੀ ਜਾਏਗੀ। ਉਹਦੇ ਅੱਜ ਦੋ ਸੌ ਫਾਰਮ ਭਰੇ ਗਏ ਨੇ। ਮੈਂ ਸਾਰੇ ਇਲਾਕਾ ਵਾਸੀਆਂ ਨੂੰ ਫਿਰ ਇੱਕ ਵਾਰੀ ਧੰਨਵਾਦ ਕਰਦਾ ਵੀ ਉਹ ਸਾਰੇ ਇੱਥੇ ਆਏ, ਔਰ ਵਿਸ਼ੇਸ਼ ਤੌਰ ਤੇ ਮਿੰਟੂ ਜੀ ਦਾ ਔਰ ਕਮਲੇਸ਼ ਭੈਣ ਜੀ ਦਾ ਧੰਨਵਾਦ ਕਰਦਾ, ਉਹਨਾਂ ਨੇ ਇਹ ਸਾਰਾ ਜਿਹੜਾ ਪ੍ਰੋਗਰਾਮ ਲਿਖਿਆ।